ਹਾਂਜੀ ਸਰ, ਇੱਕ ਜਿਹੜਾ ਆਪਣੇ ਕਾਂਗਰਸੀ ਲੀਡਰ ਦੇ ਜਿਹੜੇ ਕਾਗਜ਼ ਰੱਦ ਕੀਤੇ ਗਏ ਹੈ, ਕੀ ਕਹਿਣੇ ਹੋ MLA ਸਾਹਿਬ?
ਦੇਖੋ, ਬੜੇ ਗਲਤ ਢੰਗ ਨਾਲ ਕਾਗਜ਼ ਰੱਦ ਕੀਤੇ ਗਏ ਨੇ, ਜੋ ਉਹਨਾਂ ਨੇ ਕੋਈ ਦੱਸਿਆ ਵੀ ਨਹੀਂ, ਇਹਨੂੰ ਨੋਟਿਸ ਵੀ ਰਿਸੀਵ ਨਹੀਂ ਕਰਾਇਆ ਵੀ ਤੁਹਾਡੇ ਤੇ ਕੀ ਐਲੀਗੇਸ਼ਨ ਨੇ। ਫਿਰ ਵੀ ਜਿਹੜਾ ਆਊਟ ਆਫ ਜਿਹੜਾ ਸਾਨੂੰ ਪਤਾ ਲੱਗਿਆ ਵੀ ਉਹ ਇੱਕ ਜਿਹੜਾ ਇਹਨਾਂ ਦੇ ਜਿਹੜੇ ਬ੍ਰਦਰ ਨੇ ਕੋਈ ਡੱਗ ਬਣਾਇਆ ਹੋਇਆ ਸੀ, ਹਾਲਾਂਕਿ ਸਾਡੇ ਕੈਂਡੀਡੇਟ ਨਾਲ ਤਾਂ ਉਹ ਪ੍ਰਾਪਰਟੀ ਵੀ ਹੈ ਨਹੀਂ, ਤੇ ਉਹ ਕੈਂਡੀਡੇਟ ਨੂੰ ਜਿਹੜੇ ਕਾਗਜ਼ ਆ ਬਿਲਕੁਲ ਗਲਤ ਤਰੀਕੇ ਨਾਲ ਰੱਦ ਕੀਤੇ ਗਏ। ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਸਰਕਾਰ ਦਾ ਪ੍ਰੈਸ਼ਰ ਸੀ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਇੱਕ ਥੋੜ੍ਹਾ ਰੱਜੇ ਪੁੱਜੇ ਘਰ ਦਾ ਬੰਦਾ ਵੀ ਹਦਕ ਹੋ ਗਈ, ਉਹ ਹਾਰੂਗਾ, ਤਾਂ ਉਸ ਬਖਲਾਹਟ ਜਾ ਕੇ ਇਹਨਾਂ ਨੇ ਸਰਕਾਰ ਦੇ ਪ੍ਰੈਸ਼ਰ 'ਚ ਆ ਕੇ ਸਾਡੇ ਕੈਂਡੀਡੇਟ ਦੇ ਕਾਗਜ਼ ਰੱਦ ਕੀਤੇ ਆ। ਜੋ ਮਿਊਨਿਸਪੈਲਿਟੀ ਨੇ ਉਹਨੂੰ ਆਲਰੇਡੀ ਜਿਹੜੀ NOC ਵੀ ਜਾਰੀ ਕੀਤੀ ਹੈ, ਜੇਕਰ ਉਹਦੇ 'ਚ ਕੋਈ ਕਮੀ ਸੀ ਤਾਂ ਉਹਨਾਂ ਨੂੰ NOC ਕਿਸ ਗੱਲ ਦੀ ਜਾਰੀ ਕੀਤੀ ਗਈ? ਤਾਂ ਇਹ ਬਿਲਕੁਲ ਅਗਲੀ ਅਸੀਂ ਜਿਹੜੀ ਇਹਦੇ ਜਿਹੜਾ ਹਾਈ ਕੋਰਟ ਜਾਵਾਂਗੇ ਔਰ ਜਿਹੜਾ RO ਆ ਉਹਦੇ ਖਿਲਾਫ ਜਿਹੜਾ 255 BNS ਇੱਕ ਕਾਨੂੰਨ ਆਇਆ, ਜੇ ਕੋਈ ਅਧਿਕਾਰੀ ਗਲਤ ਪ੍ਰੋਸੀਡਿੰਗ ਤਿਆਰ ਕਰਦਾ ਉਹਨੂੰ ਮੈਲਾਫਾਈਡ ਇੰਟੈਂਸ਼ਨ ਦੇ ਨਾਲ, ਤਾਂ ਉਹਦੇ ਖਿਲਾਫ ਜਿਹੜੀ FIR lodge ਹੁੰਦੀ ਹੈ, ਉਹਦੇ ਵਿੱਚ ਸਜ਼ਾ ਵੀ ਹੈ, ਤੇ ਉਹ ਵੀ ਅਸੀਂ ਕੱਲ੍ਹ ਨੂੰ ਉਹਦੇ RO ਦੇ ਖਿਲਾਫ FIR lodge ਕਰਾਵਾਂਗੇ।
ਅਗਲੀ ਕੀ ਕਾਰਵਾਈ ਹੋਊਗੀ ਤੁਹਾਡੀ?
ਤੁਸੀਂ ਚੰਡੀਗੜ੍ਹ ਗਏ ਸੀ, ਤੁਹਾਨੂੰ ਸੁਣਨ ਚ ਆਇਆ ਕਿ ਵੀ ਐਟ ਏ ਟਾਈਮ ਪਤਾ ਲੱਗਿਆ ਤੁਸੀਂ ਵਾਪਸ ਆ ਗਏ, ਕਿ ਵਜ੍ਹਾ ਇਹੀ ਰਹੀ ਹੈ?
ਜੀ, ਮੈਂ ਤੁਹਾਨੂੰ ਪਤਾ ਹੀ ਵੀ ਜਿਵੇਂ ਅੱਜ ਕੱਲ੍ਹ ਕਾਫੀ ਵਿਆਹ ਸ਼ਾਦੀਆਂ ਚੱਲ ਰਹੀਆਂ, ਮੈਂ ਉਹਦੇ ਵਿੱਚ ਥੋੜ੍ਹਾ ਜਿਹਾ ਕਿਤੇ ਕੋਈ ਸੀਗਾ ਪ੍ਰੋਗਰਾਮ ਜਾਣਾ ਸੀ ਉੱਥੇ, ਸਾਡੇ ਮੇਰੇ ਇੱਕ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਬੇਟੇ ਦੀ ਸ਼ਾਦੀ ਸੀਗੀ, ਤੇ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਉਸੇ ਟਾਈਮ ਫਿਰ ਮੈਂ ਰਸਤੇ 'ਚੋਂ ਵਾਪਸ ਆ ਗਿਆ, ਕਿਉਂਕਿ ਮੇਰਾ ਫਰਜ਼ ਬਣਦਾ ਸੀ ਵੀ ਮੈਂ ਆਪਣੇ ਜਿਹੜੇ ਸਾਥੀ ਨੇ ਨਾਲ ਇੱਥੇ ਆ ਕੇ ਖੜ੍ਹਾਂ।
ਇਹ ਜਿਹੜੀ ਵਧੀਕੀ ਹੈ ਇਸ ਦੇ ਵਿਰੁੱਧ ਗਾਹਾਂ ਵੀ ਜਾਓਗੇ ਤੁਸੀਂ?
ਦੇਖੋ, ਤੁਹਾਨੂੰ ਦੱਸਿਆ ਵੀ ਅਸੀਂ ਹਾਈ ਕੋਰਟ ਵੀ ਜਾਵਾਂਗੇ ਤੇ ਜਿਹੜਾ RO ਦੇ ਖਿਲਾਫ FIR lodge ਕਰਾਉਣ ਲਈ ਮੈਂ ਸੰਘਰਸ਼ ਕਰੂੰਗਾ। ਉਹਨੇ ਗਲਤ ਤਰੀਕੇ ਨਾਲ ਕਾਗਜ਼ ਰੱਦ ਕੀਤੇ ਆ। ਉਹਨੂੰ ਮੈਂ ਬਾਰ-ਬਾਰ ਫੋਨ ਕੀਤਾ, ਉਹਨੇ ਫੋਨ ਨਹੀਂ ਚੁੱਕਿਆ। ਉਹਨੂੰ ਮੈਂ ਜਿਹੜੀ ਇਹਨਾਂ ਦੀ ਜਿਹੜੀ ਅੰਡਰਟੇਕਿੰਗ ਆ ਉਹ ਵੀ WhatsApp ਕੀਤੀ ਹੈ, ਲੇਕਿਨ ਉਹਨੇ ਹਰ ਇੱਕ ਗੱਲ ਨੂੰ ਇਗਨੋਰ ਕੀਤਾ। ਮੈਂ DC ਸਾਹਿਬ ਨੂੰ ਵੀ ਫੋਨ ਕੀਤਾ, ਲੇਕਿਨ ਅਧਿਕਾਰੀਆਂ ਨੇ ਗੱਲ ਨੂੰ ਅਣਸੁਣਿਆ ਕੀਤਾ, ਤੇ ਅਸੀਂ ਇਹਦੇ ਖਿਲਾਫ ਜਿਹੜਾ ਮੈਂ ਆਪਣਾ ਸੰਘਰਸ਼ ਜਿਹੜਾ ਕਾਨੂੰਨ ਮੁਤਾਬਕ ਮੈਂ ਲੜਾਈ ਲੜੂੰਗਾ।
ਠੀਕ।